ਤੇ ਇਹ ਕੁੜੀਆਂ ਵਾਲੇ ਕੰਮ ਕਰਨ ਲੱਗ ਪਿਆ, ਕੁੜੀ ਬਣ ਗਿਆ, ਇਹ ਕੁੜੀ ਬਣ ਗਿਆ। ਤੁਸੀਂ ਇਹਨੂੰ ਰਾਹ ਪਾ ਚੱਲੇ ਹੋ, ਇਹਦਾ ਆ ਜਿਹੜਾ ਪਖੰਡਵਾਦ ਹੈ, ਇਹਦਾ ਤੁਸੀਂ ਇਹ ਬੰਦ ਕਰਾ ਚੱਲੇ ਹੋ। ਸਾਡੇ ਲਈ ਤਾਂ ਇਹ ਮਰ ਗਿਆ ਸੀ, ਪਰ ਸਾਨੂੰ ਹੁਣ ਪਤਾ ਲੱਗਿਆ ਵੀ ਇਹ ਸਾਡੀ ਝੋਲੀ ਤੁਸੀਂ ਸਾਡਾ ਪੁੱਤ ਵਾਪਸ ਪਾਤਾ। ਤੋ ਇਹੋ ਜਿਹੇ ਜਿਹੜੇ 50% ਲੋਕ ਨੇ ਜਿਹੜੇ ਚੂੜੀਆਂ ਹੱਥਾਂ ਵਿੱਚ ਪਾ ਕੇ ਟਰਾਂਸਜੈਂਡਰ ਹੋ ਕੇ ਬਹੁਤ ਭੱਦੀ ਸ਼ਬਦਾਵਲੀ ਵਰਤਦੇ ਨੇ ਔਰ ਬਹੁਤ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ। ਔਰ ਇੱਥੋਂ ਤੱਕ ਕਿਹਾ ਜਾਂਦਾ ਵੀ ਮੇਰੇ ਅੰਦਰ ਮਾਤਾ ਸ਼ਾਮ ਕੌਰ ਮੋਹਣੀ ਆ ਗਈ, ਮੇਰੇ ਅੰਦਰ ਕੋਈ ਪੀਰ ਆ ਗਿਆ, ਕੋਈ ਦੇਵੀ ਦੇਵਤਾ ਆ ਗਿਆ। ਸੋ ਜਦੋਂ ਭਾਈ ਮਨਪ੍ਰੀਤ ਸਿੰਘ ਸਾਹਮਣੇ ਬਹਿੰਦਾ ਤੇ ਉਦੋਂ ਸਭ ਕੁਝ ਭੁੱਲ ਜਾਂਦੇ ਹੋ। ਤੋ ਮੇਰੀ ਬੇਨਤੀ ਹੈ ਵੀ ਕਿਸੇ ਦੀ ਦੁਆ ਕਰਨੀ, ਅਰਦਾਸ ਕਰਨੀ, ਇਹਨੂੰ ਨਹੀਂ ਕੋਈ ਰੋਕ ਸਕਦਾ। ਤੁਸੀਂ ਸੰਗਤ ਦਾ ਵੇਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਇਹਦੇ ਸਰਬੱਤ ਦਾ ਭਲਾ ਮੰਗਣਾ ਸਾਨੂੰ ਸਿਖਾਇਆ ਸਾਡੇ ਗੁਰੂਆਂ ਨੇ, ਪੀਰਾਂ, ਦੇਵਤਿਆਂ ਸਾਰਿਆਂ ਨੇ। ਤੇ ਸਰਬੱਤ ਦਾ ਭਲਾ ਮੰਗੋ, ਸਰਬੱਤ ਦੀ ਦੁਆ ਮੰਗੋ। ਤੇ ਕਈ ਥਾਵਾਂ ਤੇ ਚੌਕੀਆਂ 'ਚ ਇਹ ਵੀ ਕੰਮ ਹੁੰਦਾ ਹੈ, ਜੇ 50% ਕੰਮ ਚੰਗਾ ਚੰਗਾ ਤੁਹਾਡੇ ਕੋਲੇ ਵੀ ਸਾਨੂੰ ਪੁੱਤ ਮਿਲ ਜੇ, ਚਲੋ, ਜਾਂ ਸਾਨੂੰ ਦੁੱਧ ਮਿਲ ਜੇ, ਪੈਸਾ ਮਿਲ ਜੇ, ਜ਼ਮੀਨ ਜਾਇਦਾਦ ਮਿਲ ਜੇ, ਤੇ 50 ਲੋਕ ਉਹ ਵੀ ਬੈਠੇ ਹੁੰਦੇ ਨੇ, ਕਹਿੰਦੇ ਵੀ ਗੁਆਂਢੀ ਦਾ ਪੁੱਤ ਮਰ ਜੇ, ਅਸੀਂ ਤੇ ਇਹ ਕੁਛ ਕਰਾਉਣ ਆਏ ਆ, ਗੁਆਂਢੀ ਦਾ ਨੁਕਸਾਨ ਹੋ ਜੇ, ਆਹ ਹੋ ਜੇ, ਹਨਾ, ਢਾਲੇ ਟੱਪੇ ਇਦਾਂ ਦੇ ਲਵਾਉਂਦੇ ਨੇ, ਕੁਕੜੀਆਂ, ਸ਼ਰਾਬਾਂ। ਤੋ ਮੇਰੀ ਬੇਨਤੀ ਹੈ, ਮੈਂ ਇੱਕ ਗੱਲ ਮੈਨੂੰ ਦੱਸੋ ਵੀ ਕੋਈ ਪੀਰ ਫਕੀਰ, ਕੋਈ ਦੇਵੀ ਦੇਵਤਾ ਚੰਗਾ ਤਾਂ ਕਰ ਸਕਦਾ, ਕਿਸੇ ਦਾ ਮਾੜਾ ਕਰ ਸਕਦਾ ਰੱਬ? ਉੱਚੀ ਬੋਲੋ ਵੀ ਰੱਬ ਮਾੜਾ ਕਰ ਸਕਦਾ ਕਿਸੇ ਦਾ?
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਸੋ ਕੋਈ ਵੀ ਦੇਵੀ ਦੇਵਤਾ ਹੈ, ਪੀਰ ਫਕੀਰ ਹੈ, ਕੋਈ ਕਿਸੇ ਦਾ ਮਾੜਾ ਨਹੀਂ ਕਰਦਾ। ਮਾੜਾ ਕੌਣ ਕਰਦਾ? ਉਹਨਾਂ ਦੀ ਆੜ ਵਿੱਚ ਜਿਹੜਾ ਬੰਦਾ ਬੈਠਾ ਹੁੰਦਾ। ਉਹ 50% ਲੋਕ ਨੇ ਜਿਹੜੇ ਚੂੜੀਆਂ ਪਾ ਕੇ ਕਹਿੰਦੇ ਮੇਰੇ ਚ ਮਾਤਾ ਆ ਗਈ, ਮੇਰੇ ਚ ਦੇਵਤਾ ਆ ਗਿਆ। ਆ ਕਈ ਕਹਿੰਦੇ ਆ ਤੁਹਾਡੇ ਹਰਿਆਣੇ 'ਚ ਵੀ ਹੈਗੇ ਨੇ ਇੱਕ ਦੋ ਨਿਗਾਹ 'ਚ, ਉਹ ਕਹਿੰਦੇ ਜੀ ਉਹ ਹਨੂਮਾਨ ਵਾਂਗੂ ਮੂੰਹ ਫੁਲਾ ਲੈਂਦੇ ਇੰਨਾ ਵੀ ਸਾਡੇ 'ਚ ਹਨੂਮਾਨ ਆ ਗਿਆ। ਦੇਖੋ ਯਾਰ, ਤੁਹਾਡੇ ਇੱਥੇ ਮੈਂ ਹੁਣ ਭਾਈ ਸਾਹਿਬ ਜੀ ਨੇ ਦੱਸਿਆ, ਐਦਾਂ ਦੇ ਲੋਕ ਯਾਰ ਚਮਟੇ ਮਾਰ ਮਾਰ ਢੂਈਆਂ ਲਾਲ ਕੀਤੀਆਂ ਪਈਆਂ ਉਹਨਾਂ 'ਚ, ਤੇਰੇ 'ਚ ਅਘੋਰੀ ਆ ਗਿਆ, ਆ ਗਿਆ। ਭੂਤ ਪ੍ਰੇਤਾਂ ਦੇ ਡਰਾਵੇ ਦੇ ਕੇ, ਮੈਂ ਕਹਿੰਦਾ ਸਭ ਤੋਂ ਵੱਡਾ ਭੂਤ ਉਹ ਆ ਜਿਹੜਾ ਰੱਬ ਨੂੰ ਨਹੀਂ ਜਪਦਾ। ਮੰਨਦੇ ਹੋ ਉਸ ਗੱਲ ਨੂੰ? ਜਿਹੜਾ ਬੰਦਾ ਪ੍ਰਮਾਤਮਾ ਨੂੰ ਯਾਰ ਭੁੱਲੀ ਬੈਠਾ, ਉਹ ਸਭ ਤੋਂ ਵੱਡਾ ਪ੍ਰੇਤ ਤਾਂ ਉਹੀ ਹੈ।
ਤੇ ਫਿਰ ਐਦਾਂ ਆ ਵਾਲ ਖੋਲ੍ਹ ਕੇ, ਮੈਂ ਕਹਿੰਦਾ ਕੇਸਾਂ ਦੀ ਬੇਅਦਬੀ ਜਿਹੜੇ ਕਰਦੇ ਆ ਨਾ, ਵੇਖੋ, ਮੈਂ ਨਹੀਂ ਕਹਿੰਦਾ, ਅਸੀਂ ਗੁਰੂ ਦੀ ਬਖਸ਼ਿਸ਼ ਆ ਸਾਡੇ ਕੋਲੇ, ਅਸੀਂ ਅੰਮ੍ਰਿਤਧਾਰੀ ਸਿੰਘ ਆ। ਮੈਂ ਕਹਿੰਦਾ ਸਾਡੇ ਨਾਲੋਂ ਵੱਧ ਕੇ ਤੁਹਾਡੇ ਅੰਦਰ ਜਿਹੜਾ ਇੱਕ ਗੈਰ ਸਿੱਖ ਬੰਦਾ ਮੈਂ ਕਹਿ ਸਕਦਾ, ਜਿਹਦੇ ਕੇਸ ਨਹੀਂ, ਦਾੜ੍ਹੀ ਨਹੀਂ, ਉਹਦੇ ਅੰਦਰ ਸ਼ਰਧਾ ਸਾਡੇ ਨਾਲੋਂ ਜ਼ਿਆਦਾ ਹੋ ਸਕਦੀ ਹੈ।
ਬੋਲੇ ਸੋ ਨਿਹਾਲ।
ਮੈਨੂੰ ਇੱਥੇ ਬਾਬਾ ਜੀ ਨੇ ਦੱਸਿਆ ਵੀ ਇੱਕ ਗ੍ਰੰਥੀ ਸਿੰਘ ਸੁਬਾਹ ਸਾਡੇ ਕੋਲੇ ਆਉਂਦਾ ਤੇ ਉਹ ਆ ਕੇ ਕਹਿੰਦਾ ਜੀ, ਗ੍ਰੰਥੀ ਸਿੰਘ ਕਹਿੰਦਾ ਵੀ ਮੇਰੇ ਘਰ ਦੀ ਜਿਹੜੀ ਛੱਤ ਡਿੱਗ ਪਈ ਕਮਰੇ ਦੀ, ਤੇ ਉਹ ਛੱਤ ਪਵਾ ਦਿਓ। ਮੈਂ ਤੇ ਹੈਰਾਨ ਹੋ ਗਿਆ ਯਾਰ। ਜੇਕਰ SGPC, Shiromani Gurdwara ਪ੍ਰਬੰਧਕ ਕਮੇਟੀ ਜਾਂ ਸਾਡੀਆਂ ਸਿੱਖ ਪੰਥਕ ਜਥੇਬੰਦੀਆਂ ਨੇ ਇਹ ਅਹਿਮ ਫੈਸਲੇ ਲਏ ਹੁੰਦੇ, ਅੱਜ ਗੁਰੂ ਘਰ ਦੇ ਗ੍ਰੰਥੀਆਂ ਦੀ ਨਿਰਾਦਰੀ ਨਹੀਂ ਸੀ ਹੋਣੀ। ਇੱਥੇ ਗ੍ਰੰਥੀ 3-3 ਹਜ਼ਾਰ ਰੁਪਏ ਦੇ ਧੱਕੇ ਖਾਂਦੇ ਪਏ, ਨਾਲੇ ਡੋਲਾ ਚੱਕ ਕੇ ਘਰਾਂ 'ਚ ਮੰਗਦੇ ਆ। ਗ੍ਰੰਥੀ ਪਤਾ ਬਾਬਾ ਬੁੱਢਾ ਸਾਹਿਬ ਜੀ ਹੋਏ ਆ, ਜਦੋਂ ਪਹਿਲਾ ਸਹਿਜ ਪਾਠ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਨੇ ਕਰਾਇਆ ਗ੍ਰੰਥੀ ਸਿੰਘ ਤੋਂ, ਤੇ ਜਦੋਂ ਭੋਗ ਪਏ ਤੇ ਇੱਕ ਪ੍ਰਾਂਤ ਹੀਰਿਆਂ ਦੀ ਭਰ ਕੇ ਬਾਬਾ ਬੁੱਢਾ ਸਾਹਿਬ ਜੀ ਨੂੰ ਭੇਟ ਕੀਤੀ।
ਬੋਲੇ ਸੋ ਨਿਹਾਲ।
ਇੱਕ ਪ੍ਰਾਂਤ। ਉਹ ਕਹਿੰਦਾ ਇਹ ਭੇਟਾ ਹੈ, ਇਹ ਮੁੱਲ ਨਹੀਂ, ਇਹ ਕੀਮਤ ਨਹੀਂ। ਤੋ ਅੱਜ ਕੱਲ੍ਹ ਸਾਡੇ ਗ੍ਰੰਥੀਆਂ ਦਾ ਬਹੁਤ ਜਿਹੜਾ ਰੁਤਬਾ ਜਿੰਨਾ ਵੱਡਾ ਨਾ, ਉਨੀ ਕਦਰ ਘੱਟ ਹੈ ਸਾਡੇ ਕੀਰਤਨੀਆਂ ਸਿੰਘਾਂ ਦੀ, ਸਾਡੇ ਢਾਡੀਆਂ ਕਵੀਸ਼ਰੀਆਂ ਦੀ, ਪੁੱਛਦਾ ਹੀ ਕੋਈ ਨਹੀਂ। ਇਹ ਵੀ ਇੱਕ ਸਵਾਲ ਪੈਦਾ ਹੁੰਦਾ ਵੀ ਡੇਰੇ ਬਣ ਗਏ, ਠੀਕ ਹੈ, ਲੋਕੀ ਗੁਰੂ ਘਰ ਨਾਲ ਟੁੱਟਣ ਦਾ ਕਾਰਨ ਇਹੀ ਹੈ, ਦੋ ਦੋ ਚਾਰ ਚਾਰ ਗੁਰਦੁਆਰੇ ਬਣ ਗਏ, ਵੋਟਾਂ ਕਿੰਨੀਆਂ ਕੁ ਹੁੰਦੀਆਂ? 500, 500 ਚੋਂ 200 ਬੰਦਾ ਗੁਰਦੁਆਰੇ ਜਾਣ ਵਾਲਾ ਹੈ। ਚਾਰ ਗੁਰਦੁਆਰੇ ਬਣ ਗਏ, 50-50 ਚੋਂ 25-25 ਜਣੇ ਗੁਰਦੁਆਰੇ ਬੈਠੇ ਹੁੰਦੇ ਆ। ਤੇ ਗੋਲਕਾਂ ਤੇ ਚੜ੍ਹਾਵਾ ਕਿੱਥੋਂ ਹੋਵੇ? ਤੇ ਗ੍ਰੰਥੀਆਂ ਦੀਆਂ ਤਨਖਾਹਾਂ ਕਿੱਥੋਂ ਪੂਰੀਆਂ ਹੋਣ? 4-4 ਹਜ਼ਾਰਾਂ ਤੇ ਹਜ਼ਾਰ ਤੇ ਤਨਖਾਹ ਦਿੰਦੇ ਨੇ ਪ੍ਰਬੰਧਕ, ਔਰ 4-4 ਹਜ਼ਾਰ ਨਾਲ ਖਰਚੇ ਤੁਰਦੇ ਨੇ, ਬੱਚਿਆਂ ਦੀਆਂ ਪੜ੍ਹਾਈਆਂ ਦੀਆਂ ਫੀਸਾਂ ਹੀ ਨਹੀਂ ਲੋਟ ਆਉਂਦੀਆਂ। ਜੇ ਕੋਈ ਪ੍ਰਬੰਧਕ ਹੈ, ਸਾਰੇ ਪ੍ਰਧਾਨ, ਸਾਰੇ ਪ੍ਰਬੰਧਕ ਮਾੜੇ ਨਹੀਂ, ਪਰ ਬਹੁਤ ਸਾਰੇ ਪ੍ਰਬੰਧਕਾਂ ਦੀ ਸ਼ਿਕਾਇਤ ਹੈ। ਪ੍ਰਬੰਧਕਾਂ ਦੇ ਬੱਚੇ ਤੇ ਕੈਨੇਡਾ ਬੈਠੇ ਆ, ਪ੍ਰਬੰਧਕਾਂ ਦੇ ਬੱਚੇ ਅਮਰੀਕਾ ਬੈਠੇ ਆ, ਤੇ ਜਿਹੜੇ ਗ੍ਰੰਥੀਆਂ ਦੇ ਬੱਚੇ ਆ, ਤੇ ਜੇ ਕਿਸੇ ਗ੍ਰੰਥੀ ਨੇ ਚੰਗੇ ਸਕੂਲ ਵਿੱਚ ਇੰਗਲਿਸ਼ ਮੀਡੀਅਮ ਦੇ ਵਿੱਚ ਬੱਚੇ ਨੂੰ ਆਪਣੇ ਨੂੰ ਲਾਤਾ ਨਾ, ਤੇ ਸਾਰੇ ਫਿਰ ਗੱਲਾਂ ਸੱਥਾਂ 'ਚ ਹੋਣ ਲੱਗ ਜਾਂਦੀਆਂ।
ਤੁਹਾਡੇ ਕੋਲੇ ਮਹਿੰਗੀਆਂ ਮਹਿੰਗੀਆਂ ਲਗਜ਼ਰੀ ਗੱਡੀਆਂ ਖੜੀਆਂ। ਜੇ ਗ੍ਰੰਥੀ ਸਿੰਘ ਨੇ ਆਪਦੇ ਵਾਸਤੇ ਕੋਈ ਲੱਖ ਰੁਪਏ ਦੀ ਕਾਰ ਲਿਆਂਦੀ ਤੇ ਉਹ ਚੁਭਣ ਲੱਗ ਜਾਂਦੀ ਤੁਹਾਨੂੰ ਵੀ ਇਹਦੇ ਕੋਲ ਕਾਰ ਕਿਵੇਂ ਆ ਗਈ, ਲੈ ਇੰਨੀ ਕਮਾਈ ਇਹਨੂੰ ਬਾਬੇ ਨੂੰ। ਸੋ ਮੈਂ ਕਹਿੰਦਾ ਹੈ ਐਸਜੀਪੀਸੀ ਨੂੰ ਬਹੁਤ ਵੱਡਾ ਲਾਂਭਾ ਹੈ। ਜੇਕਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੋਚਿਆ ਹੁੰਦਾ ਨਾ ਕੁਛ, ਤੇ ਜਿਵੇਂ ਅੱਜ ਚਲੋ ਇਹ ਬਾਬਾ ਜੀ ਹੁਣਾਂ ਕੋਲੇ ਕੋਈ ਗ੍ਰੰਥੀ ਸਿੰਘ ਗਿਆ ਤੇ ਲੋੜ ਨਹੀਂ ਸੀ ਪੈਣੀ। ਅਸੀਂ ਗ੍ਰੰਥੀ ਸਿੰਘਾਂ ਦੇ ਵਾਸਤੇ ਚੰਗੀਆਂ ਰਿਹਾਇਸ਼ਾਂ ਦਾ ਪ੍ਰਬੰਧ ਨਹੀਂ ਕਰਾ ਸਕੇ ਗੁਰਦੁਆਰਿਆਂ 'ਚ, ਉਹਨਾਂ ਨੂੰ ਚੰਗੀਆਂ ਸਹੂਲਤਾਂ, ਉਹਨਾਂ ਦੇ ਬੱਚਿਆਂ ਲਈ ਪੜ੍ਹਾਈਆਂ ਨਹੀਂ ਦੇ ਸਕੇ ਚੰਗੀਆਂ। ਇਹਦਾ ਲਾਂਭਾ ਐਸਜੀਪੀਸੀ ਨੂੰ, ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ। ਸਿੱਖਾਂ ਦੇ ਬੱਚਿਆਂ ਲਈ ਚੰਗੇ ਸਕੂਲ ਖੋਲ੍ਹੇ ਜਾਣ, ਹਰ ਇੱਕ ਜ਼ਿਲ੍ਹੇ ਵਿੱਚ ਇੱਕ ਕਾਲਜ ਹੋਵੇ, ਇੱਕ ਸਕੂਲ ਹੋਣ ਔਰ ਵਿਦਿਆਲੇ ਖੋਲ੍ਹੇ ਜਾਣ ਜਿੱਥੇ ਬੱਚਿਆਂ ਨੂੰ 2 ਟਾਈਮ ਫ੍ਰੀ ਰੱਬੀ ਬਾਣੀ ਦਾ ਕੀਰਤਨ, ਗੁਰਮਤਿ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਸੰਥਿਆ ਦਿੱਤੀ ਜਾਵੇ। ਸੋ ਆਹ ਲੋੜ ਨਹੀਂ ਸੀ ਪੈਣੀ। ਸੋ ਮੇਰੀ ਬੇਨਤੀ ਇਹੀ ਹੈ ਵੀ ਧਰਮ ਦੀ ਆੜ ਵਿੱਚ ਪਖੰਡਵਾਦ ਬਹੁਤ ਹੈ। 50% ਲੋਕ ਉਹ ਹੈ ਜਿਹੜੇ ਹੱਥਾਂ 'ਚ ਚੂੜੀਆਂ ਪਾ ਕੇ ਬੰਦਿਆਂ ਤੋਂ ਬੁੜੀਆਂ ਬਣ ਕੇ ਲੋਕਾਂ ਨੂੰ ਲੁੱਟ ਰਹੇ ਹੈ। ਇਹ ਠੱਗ ਠੱਗਾ ਅਸੀਂ ਚੱਲਣ ਨਹੀਂ ਦੇਣਾ। ਚੰਗੇ ਸਾਧੂ ਜਿਹੜੇ 15 ਚੰਗੇ ਸਾਧੂ 100 ਚੋਂ, ਉਹ ਚੰਗੇ ਕਰਮ ਕਰਦੇ ਆ, ਬੰਦਗੀ ਵੀ ਉਹਨਾਂ ਦੀ ਬਹੁਤ ਹੁੰਦੀ ਹੈ। ਉਹ 2-2, 4-4 ਘੰਟੇ, 6-6 ਘੰਟੇ ਰੱਬ ਨੂੰ ਜਪਦੇ ਨੇ, ਫਿਰ ਜਾ ਕੇ ਉਹਨਾਂ ਦੀ ਰਸਨਾ ਚੋਂ ਜਿਹੜੀ ਦੁਆ ਹੁੰਦੀ ਹੈ ਨਾ, ਫਿਰ ਜਾ ਕੇ ਪੂਰੀ ਹੁੰਦੀ ਹੈ। ਤੇ 15 ਸਾਧੂਆਂ ਦੀ ਛਵੀ ਨੂੰ ਖਰਾਬ ਕਰਨ ਵਾਲੇ 85 ਲੋਕ ਉਹ ਆ। 50 ਦੇ ਹੋ ਗਏ ਜਨਾਨੇ, ਤੇ ਜਿਹੜੇ ਰਹਿ ਗਏ 35%, ਹੁਣ ਉਹ ਆ ਗਏ ਕੇਸ ਖੋਲ ਕੇ, ਉਹ ਦੋ ਦੋ ਤਿੰਨ ਤਿੰਨ ਜਣੇ ਉਹ ਇੱਕ ਦੂਜੇ ਨੂੰ ਫੜ ਕੇ, ਯਾਰ ਇਹਨਾਂ ਨੇ ਉਹ ਏਦਾਂ ਹੀ ਬਣਾ ਲਿਆ, ਇੱਕ ਮਖੌਲ ਹੀ ਸਮਝ ਲੋਕ ਨੂੰ ਰਾਮ ਖਿਲਾਉਣਾ ਚਾਹੁੰਦਾ। ਏਦਾਂ ਸਿਰ ਘੁਮਾਉਂਦੇ ਜਿਵੇਂ ਪਟੇ ਨੂੰ ਚੱਲਦੇ ਹੁੰਦੇ, ਕੋਈ ਲੋੜ ਥੋੜ੍ਹਾ ਹੁੰਦੀ ਹੈ। ਮੈਨੂੰ ਕਈ ਵੀਰਾਂ ਨੇ ਸਵਾਲ ਕੀਤੇ ਆ ਵੀ ਭਾਈ ਮਰਦਾਨਾ ਜੀ ਜਦੋਂ ਰਬਾਬ ਵਜਾਉਂਦੇ ਸੀ, ਗੁਰੂ ਨਾਨਕ ਸਾਹਿਬ ਜੀ ਵੀ ਝੂਲਦੇ ਸੀ। ਮੈਂ ਮੰਨਦਾ ਵੀ ਝੂਲਦੇ ਸੀ, ਅਸੀਂ ਵੀ ਝੂਲਦੇ ਹਾਂ। ਇੱਥੇ ਤੁਸੀਂ ਬਹਿ ਕੇ 2 ਮਿੰਟ ਆਪਾਂ ਸਤਿਨਾਮ ਵਾਹਿਗੁਰੂ ਜਪ ਲਈਏ, ਨੇਤਰ ਬੰਦ ਕਰਕੇ ਜਪੀਏ, ਆਨੰਦ ਆਊਗਾ। ਆਪਣਾ ਸਿਰ ਐ ਐ ਝੂਮਦਾ, ਸਿਰ ਐ ਐ, ਵੀ ਇੱਕ ਆਨੰਦ, ਆਨੰਦ, ਆਨੰਦ ਸਭ ਕੋ ਕਹਿ ਆਨੰਦ ਗੁਰੂ ਤੇ ਜਾਣਿਆ।
ਪ੍ਰਬੰਧਕ ਕਮੇਟੀ ਜਾਂ ਸਾਡੀਆਂ ਸਿੱਖ ਪੰਥਕ ਜਥੇਬੰਦੀਆਂ ਨੇ ਇਹ ਅਹਿਮ ਫੈਸਲੇ ਲਏ ਹੁੰਦੇ, ਅੱਜ ਗੁਰੂ ਘਰ ਦੇ ਗ੍ਰੰਥੀਆਂ ਦੀ ਨਿਰਾਦਰੀ ਨਹੀਂ ਸੀ ਹੋਣੀ। ਇੱਥੇ ਗ੍ਰੰਥੀ 3-3 ਹਜ਼ਾਰ ਰੁਪਏ ਤੇ ਧੱਕੇ ਖਾਂਦੇ ਪਏ, ਨਾਲੇ ਡੋਲਾ ਚੱਕ ਕੇ ਘਰਾਂ 'ਚ ਮੰਗਦੇ ਆ। ਗ੍ਰੰਥੀ ਪਤਾ ਬਾਬਾ ਬੁੱਢਾ ਸਾਹਿਬ ਜੀ ਹੋਏ ਆ, ਜਦੋਂ ਪਹਿਲਾ ਸਹਿਜ ਪਾਠ ਸਾਹਿਬ ਗੁਰੂ ਅਰਜਨ ਦੇਵ ਮਹਾਰਾਜ ਨੇ ਕਰਾਇਆ ਗ੍ਰੰਥੀ ਸਿੰਘ ਤੋਂ, ਤੇ ਜਦੋਂ ਭੋਗ ਪਏ ਤੇ ਇੱਕ ਪ੍ਰਾਂਤ ਹੀਰਿਆਂ ਦੀ ਭਰ ਕੇ ਬਾਬਾ ਬੁੱਢਾ ਸਾਹਿਬ ਜੀ ਨੂੰ ਭੇਟ ਕੀਤੀ।
ਬੋਲੇ ਸੋ ਨਿਹਾਲ।
ਇੱਕ ਪ੍ਰਾਂਤ। ਉਹ ਕਹਿੰਦਾ ਇਹ ਭੇਟਾ ਹੈ, ਇਹ ਮੁੱਲ ਨਹੀਂ ਹੈ, ਕੀਮਤ ਨਹੀਂ। ਤੋ ਅੱਜ ਕੱਲ ਸਾਡੇ ਗ੍ਰੰਥੀਆਂ ਦਾ ਬਹੁਤ ਜਿਹੜਾ ਰੁਤਬਾ ਜਿੰਨਾ ਵੱਡਾ ਨਾ, ਉਨੀ ਕਦਰ ਘੱਟ ਹੈ ਸਾਡੇ ਕੀਰਤਨੀਆਂ ਸਿੰਘਾਂ ਦੀ, ਸਾਡੇ ਢਾਡੀਆਂ ਕਵੀਸ਼ਰੀਆਂ ਦੀ, ਪੁੱਛਦਾ ਹੀ ਕੋਈ ਨਹੀਂ। ਇਹ ਵੀ ਇੱਕ ਸਵਾਲ ਪੈਦਾ ਹੁੰਦਾ ਵੀ ਡੇਰੇ ਬਣ ਗਏ, ਠੀਕ ਹੈ, ਲੋਕੀ ਗੁਰੂ ਘਰ ਨਾਲ ਟੁੱਟਣ ਦਾ ਕਾਰਨ ਇਹੀ ਹੈ। ਦੋ ਦੋ ਚਾਰ ਚਾਰ ਗੁਰਦੁਆਰੇ ਬਣ ਗਏ, ਵੋਟਾਂ ਕਿੰਨੀਆਂ ਕੁ ਹੁੰਦੀਆਂ? 500। 500 ਚੋਂ 200 ਬੰਦਾ ਗੁਰਦੁਆਰੇ ਜਾਣ ਵਾਲਾ ਹੈ। ਚਾਰ ਗੁਰਦੁਆਰੇ ਬਣ ਗਏ, 50-50 ਚੋਂ 25-25 ਜਣੇ ਗੁਰਦੁਆਰੇ ਬੈਠੇ ਹੁੰਦੇ ਆ। ਤੇ ਗੋਲਕਾਂ ਤੇ ਚੜਾਵਾ ਕਿੱਥੋਂ ਹੋਵੇ? ਤੇ ਗ੍ਰੰਥੀਆਂ ਦੀਆਂ ਤਨਖਾਹਾਂ ਕਿੱਥੋਂ ਪੂਰੀਆਂ ਹੋਣ? 4-4 ਹਜ਼ਾਰਾਂ ਤੇ ਹਜ਼ਾਰ ਤੇ ਤਨਖਾਹ ਦਿੰਦੇ ਨੇ ਪ੍ਰਬੰਧਕ, ਔਰ 4-4 ਹਜ਼ਾਰ ਨਾਲ ਖਰਚੇ ਤੁਰਦੇ ਨੇ, ਬੱਚਿਆਂ ਦੀਆਂ ਪੜ੍ਹਾਈਆਂ ਦੀਆਂ ਫੀਸਾਂ ਹੀ ਨਹੀਂ ਲੋਟ ਆਉਂਦੀਆਂ। ਜੇ ਕੋਈ ਪ੍ਰਬੰਧਕ ਹੈ, ਸਾਰੇ ਪ੍ਰਧਾਨ ਸਾਰੇ ਪ੍ਰਬੰਧਕ ਮਾੜੇ ਨਹੀਂ, ਪਰ ਬਹੁਤ ਸਾਰੇ ਪ੍ਰਬੰਧਕਾਂ ਦੀ ਸ਼ਿਕਾਇਤ ਹੈ। ਪ੍ਰਬੰਧਕਾਂ ਦੇ ਬੱਚੇ ਤੇ ਕੈਨੇਡਾ ਬੈਠੇ ਆ, ਪ੍ਰਬੰਧਕਾਂ ਦੇ ਬੱਚੇ ਅਮਰੀਕਾ ਬੈਠੇ ਆ, ਤੇ ਜਿਹੜੇ ਗ੍ਰੰਥੀਆਂ ਦੇ ਬੱਚੇ ਆ, ਤੇ ਜੇ ਕਿਸੇ ਗ੍ਰੰਥੀ ਨੇ ਚੰਗੇ ਸਕੂਲ ਵਿੱਚ ਇੰਗਲਿਸ਼ ਮੀਡੀਅਮ ਦੇ ਵਿੱਚ ਬੱਚੇ ਨੂੰ ਆਪਣੇ ਨੂੰ ਲਾਤਾ ਨਾ, ਤੇ ਸਾਰੇ ਫਿਰ ਗੱਲਾਂ ਸੱਥਾਂ 'ਚ ਹੋਣ ਲੱਗ ਜਾਂਦੀਆਂ। ਤੁਹਾਡੇ ਕੋਲੇ ਮਹਿੰਗੀਆਂ ਮਹਿੰਗੀਆਂ ਲਗਜ਼ਰੀ ਗੱਡੀਆਂ ਖੜੀਆਂ, ਜੇ ਗ੍ਰੰਥੀ ਸਿੰਘ ਨੇ ਆਪਦੇ ਵਾਸਤੇ ਕੋਈ ਲੱਖ ਰੁਪਏ ਦੀ ਕਾਰ ਲਿਆਂਦੀ ਤੇ ਉਹ ਚੁਭਣ ਲੱਗ ਜਾਂਦੀ ਤੁਹਾਨੂੰ ਵੀ ਇਹਦੇ ਕੋਲ ਕਾਰ ਕਿਵੇਂ ਆ ਗਈ, ਲੈ ਇੰਨੀ ਕਮਾਈ ਇਹਨੂੰ ਬਾਬੇ ਨੂੰ।